NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆਈ ਹੋਈ ਸੀਗੀ। ਇਹ ਸਰਪੰਚ ਦਾ ਮੁੰਡਾ ਬੀੜ ਤੋਂ ਉੱਤਰ ਕੇ ਨਾ ਜਨਤਾ ਨਾਲ ਲੜਨ ਚਲੇ ਗਿਆ।
ਅੱਛਾ।
ਜਦ ਲੜਨ ਚਲੇ ਗਿਆ, ਸਾਰੇ ਪਿੰਡ ਨੇ ਸਲਾਹ ਬਣਾ ਲਈ ਬਈ ਇਹਨੂੰ ਪੰਜ ਸਾਲ ਬਈ ਦੂਜਾ ਆਹ ਸ- ਗੁਰਦੁਆਰੇ ਦੀ ਬੀੜ ਨਹੀਂ ਚ ਜਾਣੀ, ਦੁਆ ਟਰੈਕਟਰ ਨਹੀਂ ਲੱਗਣ ਦੇਣਾ। ਜਦੋਂ ਟਰੈਕਟਰ ਅੱਜ ਨਹੀਂ ਲੱਗਣ ਦਿੱਤਾ ਨਾ, ਉਹਨੇ ਸਵੇਰੇ ਧੱਕੇ ਨਾਲ ਟਰੈਕਟਰ ਬਾੜ ਦਿੱਤੇ ਉੱਥੇ। ਜਦ ਬਾੜ ਦਿੱਤੇ, ਸਾਡਾ ਨਾ ਪਿੰਡ ਦਾ ਪ੍ਰਧਾਨ ਗਿਆ। ਪ੍ਰਧਾਨ ਕਹਿੰਦਾ ਵੇ ਭਾਜੀ ਵੇ ਧੱਕਾ ਨਾ ਤੁਸੀਂ ਕਰੋ, ਕੋਈ ਗੱਲ ਨਹੀਂ, ਵੇ ਐਤਕੀ ਦੀ ਵਾਰ ਤੁਸੀਂ ਦੂਜਾ ਕਰ ਲਓ, ਵੇ ਗਾਹਾਂ ਕਰ ਦੇਵਾਂਗੇ। ਉਹਨੇ ਨਾ ਉਸੇ ਵੇਲੇ ਪ੍ਰਧਾਨ ਦੇ ਵੱਟ ਕੇ ਚਪੇੜ ਮਾਰੀ, ਚਪੇੜ ਮਾਰੀ ਜਿਹੜੇ ਨਾਲ ਪ੍ਰਧਾਨ ਨਾ ਕੇਵਲ ਆ।
ਪ੍ਰਧਾਨ ਦਾ ਕੀ ਨਾਂ? ਅੱਛਾ।
ਕੇਵਲ ਆ, ਹਾਂਜੀ। ਜਦੋਂ ਨਾ ਉਹਨੂੰ ਪ੍ਰਧਾਨ ਨੂੰ ਬਾਹਰ ਕੱਢਿਆ, ਜਿਹੜਾ ਉਹਦਾ ਮੁੰਡਾ ਜੱਸੀ ਆ, ਉਹਨੇ ਉਹਦੇ ਸਿਰ 'ਚ ਬੈਟ ਮਾਰਿਆ। ਜਦੋਂ ਉਹਦੇ ਬੈਟ ਮਾਰਿਆ, ਉਹਦੇ ਸਿਰ 'ਚੋਂ ਖੂਨ ਬਹੁਤ ਨਿਕਲਿਆ ਨਿਕਲਿਆ ਚਲੋ ਜੀ, ਸਾਰੇ ਆ ਗਏ।
ਅੱਛਾ।
ਜਦੋਂ ਫਿਰ ਇਹਨਾਂ ਨੇ ਗੁਰਦੁਆਰੇ ਗੱਲ ਕੀਤੀ, ਫਿਰ ਇਹ ਕਹਿੰਦੇ ਚਲੋ ਦਸ ਮਿੰਟ ਅਟਕੋ ਵੀ ਆਪਾਂ ਸਾਰੇ ਉਹਨਾਂ ਦੇ ਘਰ ਨੂੰ ਫੇਰ ਚੱਲਦੇ ਆ, ਉਹਨਾਂ ਨੂੰ ਪਿਆਰ ਨਾਲ ਸਮਝਾਉਂਦੇ ਆ। ਜਦ ਇਹ ਪਿਆਰ ਨਾਲ ਸਮਝਾਉਣ ਗਏ, ਉਹਨੀ ਨਾ ਇੱਟਾਂ ਰੋੜੇ ਮਾਰ ਮਾਰ ਕੇ ਦਸ ਦਸ ਬੰਦੇ ਜ਼ਖਮੀ ਕੀਤਾ ਸੀਗਾ, ਦਸ ਬੰਦੇ ਉਹਨੀ ਜ਼ਖਮੀ ਕਰ ਦਿੱਤੇ ਆ। ਜਦੋਂ ਜਿਹੜੀ ਬੀੜ ਨੂੰ ਜਿੰਨਾ ਜਦੋਂ ਜੀ ਉਹ ਬੀੜ ਨੂੰ ਨਾ ਉਹਨਾਂ ਨੇ, ਅਸੀਂ ਪੁਲਿਸ ਵਾਲਿਆਂ ਨੂੰ ਫੋਨ ਕਰ ਕਰਕੇ ਥੱਕ ਗਏ, ਸਾਡੀ ਕਿਸੇ ਨੇ ਨਹੀਂ ਸੁਣੀ, ਕੋਈ ਪੁਲਿਸ ਵਾਲਾ ਨਹੀਂ ਗਿਆ। ਜਦੋਂ ਉਹਨੇ ਫੋਨ ਕੀਤਾ, ਪੁਲਿਸ ਵਾਲੇ ਗਏ। ਅਸੀਂ ਪੁਲਿਸ ਵਾਲਿਆਂ ਨੂੰ ਕਿਹਾ ਵੀ ਸਾਡੀ ਤੁਸੀਂ ਸਾਡੀ ਇੱਕੋ ਹੀ ਬੇਨਤੀ ਵੀ ਤੁਸੀਂ ਇਹਨਾਂ ਨੂੰ ਅਰੈਸਟ ਕਰ ਲਓ। ਇਹ ਕਹਿੰਦੇ ਅਸੀਂ ਨਹੀਂ ਉਹਨਾਂ ਨੂੰ ਅਰੈਸਟ ਕਰ ਸਕਦੇ, ਨਾ ਪਰਚਾ ਹੈ ਨਾ ਕੁਛ ਆ। ਅਸੀਂ ਕਿਹਾ ਤੁਹਾਨੂੰ ਬੰਦੇ ਤਾਂ ਦੀਂਦੇ ਹੀ ਆ, ਜ਼ਖਮੀ ਹੋਏ ਹੋ ਵੀ ਬੰਦੇ ਤਾਂ ਦੀਂਦੇ ਹੀ। ਇਹਨਾਂ ਨੇ ਕੀਤਾ ਨਹੀਂ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਹੈਗਾ। ਇਹਨਾਂ ਨੂੰ ਇੱਕ ਫਿਕਰ ਪੈ ਗਿਆ ਉਹਨਾਂ ਦੀ ਟਰੈਕਟਰ ਟਰੈਲੀ ਦਾ ਵੀ ਉਹਨਾਂ ਦੀ ਟਰੈਕਟਰ ਟਰੈਲੀ ਨਾ ਕੋਈ ਭੰਨ ਦਵੇ। ਪੁਲਿਸ ਵਾਲਿਆਂ ਨੂੰ ਇਹੀ ਟੈਨਸ਼ਨ ਰਹੀ ਵੀ ਟਰੈਕਟਰ ਟਰੈਲੀ ਅਸੀਂ ਥਾਣੇ ਵਾੜ ਦਈਏ। ਇਹਨਾਂ ਨੇ ਉਨਾ ਚਿਰ ਸਾਨੂੰ ਇੱਥੇ ਵੀ ਨਹੀਂ ਆਣ ਦਿੱਤਾ।
ਮੁਲਾਜ਼ਮਾਂ ਨੇ ਵੀ ਤਾਂ ਸਾਰੀਆਂ ਤੀਵੀਆਂ।
ਪੁਲਿਸ ਵਾਲਿਆਂ ਨੇ ਸਾਨੂੰ ਉਨਾ ਚਿਰ ਰੋਕ ਕੇ ਰੱਖਿਆ ਜਿੰਨਾ ਚਿਰ ਅੰਦਰੋਂ ਟਰੈਕਟਰ ਟਰੈਲੀ ਨਿਕਲੇ ਨਹੀਂ ਹੈਗੇ। ਜਦੋਂ ਅੰਦਰੋਂ ਟਰੈਕਟਰ ਟਰੈਲੀ ਨਿਕਲੇ, ਜਦ ਅਸੀਂ ਟਰੈਕਟਰ ਟਰੈਲੀ ਮੁੰਡਾ ਚਲਾਉਣ ਲੱਗਾ, ਉਸੇ ਵੇਲੇ ਉੱਚੋਂ ਟਰੈਕਟਰ ਟਰੈਲੀ ਚੋਂ ਦੋ ਦਾਤ ਨਿਕਲੇ, ਦੋ ਦਾਤ ਨਿਕਲੇ। ਦੱਸੋ ਇਹਨਾਂ ਨੇ ਬੀੜ ਦੀ ਕਿੰਨੀ ਬੇਅਦਬੀ ਕੀਤੀ ਕਿ ਨਹੀਂ ਕੀਤੀ?
ਨਗਰ ਕੀਰਤਨ ਕਦੋਂ?
ਨਗਰ ਕੀਰਤਨ ਅੱਜ ਸੀਗਾ, ਅੱਜ ਇਹ ਕੱਢਣਾ ਸੀਗਾ, ਸਾਡਾ ਨਗਰ ਕੀਰਤਨ ਬੰਦ ਕੀਤਾ ਇਹਨਾਂ ਨੇ।
ਅੱਛਾ, ਅੱਜ ਹੀ ਸੀਗਾ।
ਗੁੰਡਾ ਗੁੰਡੇ ਪਹਿਲਾਂ ਵੀ ਸੀ, ਗੁੰਡਾਗਰਦੀ ਇਹਨਾਂ ਨੇ ਹੁਣ ਖਿਲਾਰ ਦਿੱਤੀ ਆ।
ਤੇ ਹੁਣ ਤੁਹਾਡੀ ਮਾ- ਮੰਗ ਕੀ ਆ ਤੁਹਾਡੀ?
ਆ ਹਨਾ, ਸਾਡੀ ਮੰਗ ਇਹ ਆ ਵੀ ਇਹਨਾਂ ਦਾ ਸਾਰਾ ਟੱਬਰ ਅਰੈਸਟ ਹੋਣਾ ਚਾਹੀਦਾ, ਸਰਪੰਚ ਨਹੀਂ ਤੋਂ ਲੈ ਕੇ ਪੈਂਚ ਸਾਰੇ ਇਹ ਅਰੈਸਟ ਹੋਣੇ ਚਾਹੀਦੇ ਆ, ਸਾਡੇ ਸਾਹਮਣੇ ਅਰੈਸਟ ਹੋਣੇ ਚਾਹੀਦੇ ਆ। ਸਾਨੂੰ ਪਤਾ ਹੋਣਾ ਚਾਹੀਦਾ ਵੀ ਥਾਣੇ ਦੇ ਅੰਦਰ ਵਾ। ਫਿਰ ਅਸੀਂ ਧਰਨਾ ਆਪਾਂ ਚੱਕਾਂਗੇ, ਫਿਰ ਨਗਰ ਕੀਰਤਨ ਵੀ ਕੱਢਾਂਗੇ। ਸਾਡੀ ਇਹ
ਔਰ ਨਵਾਂ ਸ਼ਹਿਰ ਦੀ ਕਮੇਟੀ ਕਰਾਉਂਦੀ ਨਾਲ ਆਪਣੇ ਇੱਧਰ ਵੀ ਹੋਊਗਾ ਨਗਰ ਕੀਰਤਨ ਨਹੀਂ ਆਪਾਂ ਬੰਦ ਕਰਨਾ, ਨਗਰ ਕੀਰਤਨ ਲਾਜ਼ਮੀ ਕਰਨਾ ਆ। ਬਾਕੀ ਹੋਰ ਕਮੇਟੀਆਂ ਵੀ ਕਰਾਉਂਗੀ ਸਾਥ। ਹੋ ਗਿਆ, ਇੱਧਰੋਂ ਹੋ ਗਿਆ, ਇੱਧਰੋਂ ਸਾਹਮਣੇ ਇਹਨਾਂ ਨੇ ਅੱਜ ਨਹੀਂ ਹੋਣ ਦੇਣੀ ਇੱਥੇ।
ਉਹ ਪਹਿਲਾਂ ਹੋ ਲੈਣ ਦੇ, ਝਗੜਾ ਨਾ ਕਰਿਓ, ਮੇਰੀ ਗੱਲ ਸੁਣੋ। ਉਹ ਝਗੜਾ ਕਰ ਭਰਾਵਾ ਦੋ। ਉਹ ਗੱਲ ਸੁਣ, ਉਹ ਮੈਂ ਸਮਝਾਵਾਂ ਤੁਹਾਨੂੰ ਕੀ ਆ ਗੱਲ। ਪਤਾ ਕੀ ਆ, ਸਾਰਾ ਜਿਹੜਾ ਮਸਲਾ ਹੱਲ ਹੋ ਗਿਆ। ਹਾਂਜੀ, ਉਹਨਾਂ ਦਾ ਇੱਕ ਚੱਕ ਲਿਆਂਦਾ ਆ। ਹਾਂਜੀ, ਪਹਿਲਾਂ ਸੁਣੋ ਸਹੀ, ਪਹਿਲਾਂ ਸੁਣ ਲਓ ਗੱਲ। ਇੱਕ ਉਹਨਾਂ ਦਾ ਚੱਕ ਲਿਆਂਦਾ ਆ, ਉਹਨਾਂ ਦੇ ਉੱਤੇ ਪਰਚਾ ਕਰ ਦਿੱਤਾ ਆ। ਜਿਹੜੀਆਂ ਧਾਰਾਂ ਜਿਹੜੀਆਂ ਲੱਗਣੀਆਂ, ਉਹ ਬਿਆਨ ਦੇਣ ਗਏ ਆ। ਇਸ ਕਰਕੇ ਆਪਾਂ ਉਹ ਬੰਦੇ ਕਾਮਯਾਬ ਹੋ ਜਾਣੇ ਵੀ ਇਹਨਾਂ ਦਾ ਪ੍ਰੋਗਰਾਮ ਜਿਹੜਾ ਨਹੀਂ ਹੋਇਆ। ਆਪਾਂ ਆਪਣਾ ਪ੍ਰੋਗਰਾਮ ਵੀ ਕਰਨਾ। ਇਹ ਚੰਡੀਗੜ੍ਹ ਚੌਕ ਵੀ ਇੱਥੇ ਹੀ ਆ, ਆਪਾਂ ਵੀ ਇੱਥੇ ਹੀ ਆ, ਲੋਕ ਵੀ ਇੱਥੇ ਹੀ ਆ। ਆਪਾਂ ਆਪਣਾ ਪ੍ਰੋਗਰਾਮ ਜਿਹੜਾ ਮੇਰਵੇ ਨੂੰ ਲਵਾਈਏ, ਉਹਨੂੰ ਚਲਾ ਕੇ ਤਾਂ ਆਪਾਂ ਜਿਹੜਾ ਆ ਉਹ ਹੋਊਗੀ।
ਮੇਨ ਕਾਰਵਾਈ ਹੋਣੀ ਚਾਹੀਦੀ ਹੈ। ਪਰਚਾ ਹੋਣਾ ਚਾਹੀਦਾ।
ਕਾਰ ਕਾਰਵਾਈ ਜਦ ਤੱਕ ਮੁੰਡਾ ਇੱਥੇ ਜੱਸੀ ਆਵੇ, ਪਰਚਾ ਹੋ ਜਵੇ, ਜੋ ਮਰਜ਼ੀ ਹੋ ਜਵੇ, ਜੱਸੀ ਇੱਥੇ ਚੌਂਕ 'ਚ ਆਵੇ, ਉਹਨੂੰ ਇੱਥੇ ਵੱਢਣਾ ਬਸ, ਫੇਰ ਅਸੀਂ ਨਗਰ ਕੀਰਤਨ ਕੱਢਣਾ, ਨਹੀਂ ਅਸੀਂ ਉੱਥੇ ਨਗਰ
ਪਰਚਾ ਹੋ ਗਿਆ ਤੇ ਜਿਹੜਾ ਹੋ ਗਿਆ, ਪਰਚਾ ਹੋ ਗਿਆ।
ਪ੍ਰਧਾਨ ਜੀ ਆ ਕਹਿੰਦਾ ਗੱਲ ਠੰਡੀ ਪੈ ਜਾਣੀ ਆ।
ਕੀਰਤਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।